Gurbani ਸੰਵਾਦ ਵਿਦ ਭਾਈ ਜਸਬੀਰ ਸਿੰਘ ਅਤੇ ਕੈਨੇਡੀਅਨ Sikh ਸਟੱਡੀ ਸੈਂਟਰ ਦੇ ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਡਾਕਟਰ ਜਗਜੀਤ ਸਿੰਘ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਦੋਨਾਂ ਚੈਨਲਸ ਤੇ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਸਾਡੇ Sikh ਸਮਾਜ ਵਿੱਚ ਜਿਹੜੀਆਂ ਵਹਿਮ, ਭਰਮ ਤੇ ਭੁਲੇਖੇ ਹੈਗੇ, ਉਹਨਾਂ ਨੂੰ ਦੂਰ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਅਸੀਂ ਸਾਰਿਆਂ ਨੂੰ ਰਿਕੁਐਸਟ ਕਰਦੇ ਹਾਂ, ਜੇ ਕਿਸੇ ਕੋਲ ਕੋਈ ਕੁਐਸਚਨ ਹੋਣ ਤਾਂ ਜ਼ਰੂਰ ਕਮੈਂਟ ਬਾਕਸ ਵਿੱਚ ਪਾਇਆ ਕਰੋ ਤੇ ਜੇ ਚੰਗੀ ਲੱਗੇ ਲਾਈਕ ਕਰਿਆ ਕਰੋ, ਸ਼ੇਅਰ ਕਰੋ, ਤਾਂ ਕਿ ਸਾਨੂੰ ਫਿਰ ਇਹਦੇ ਨਾਲ ਹੌਸਲਾ ਅਫਜ਼ਾਈ ਮਿਲਦੀ ਆ। ਅਸੀਂ ਉਹ ਖੁਸ਼, ਅਸੀਂ ਥੋੜ੍ਹਾ ਜਿਹਾ ਇਨਕਰੇਜ ਹੁੰਦੇ ਹਾਂ ਕਿ ਅਸੀਂ ਹੋਰ ਕੰਮ ਇਸ 'ਤੇ ਕਰ ਸਕੀਏ। ਸੋ ਇਸ ਵਿੱਚ ਮੇਰਾ ਸਾਥ ਦਿੰਦੇ ਆ ਭਾਈ ਸਾਹਿਬ ਭਾਈ ਜਸਬੀਰ ਸਿੰਘ ਜੀ। ਭਾਈ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਅਸੀਂ ਪਿਛਲਾ ਜਿਹੜਾ ਪਲੇਲਿਸਟ ਸੀ ਉਹ ਅੰਤਿਮ ਸੰਸਕਾਰ ਤੇ ਬਣਾਈ ਸੀ। ਅੱਜ ਅਸੀਂ ਨਵੀਂ ਪਲੇਲਿਸਟ ਸ਼ੁਰੂ ਕਰਨ ਲੱਗੇ ਹਾਂ ਔਰ ਇਹ ਸਾਰੀ ਜਿਹੜੀ ਪਲੇਲਿਸਟ ਹੈ ਇਹ ਵਹਿਮਾਂ, ਭਰਮਾਂ ਤੇ ਕਰਮ ਕਾਂਡਾਂ ਦੇ ਉੱਤੇ ਹੋਏਗੀ। ਇਹਦੀ ਕਈ ਅਸੀਂ ਡਿਫਰੈਂਟ ਆਸਪੈਕਟਸ, ਡਿਫਰੈਂਟ ਪਹਿਲੂਆਂ ਤੇ ਗੱਲ ਕਰਾਂਗੇ ਤੇ ਇਹ ਸਾਰੀਆਂ ਆਉਣ ਵਾਲੇ ਹਫ਼ਤਿਆਂ 'ਚ ਅਸੀਂ ਐਸੇ ਟੌਪਿਕ ਨੂੰ ਜ਼ਿਆਦਾ ਖੋਲ੍ਹ ਕੇ ਤੇ ਹੋਰ ਜਿਹੜੇ ਸਾਡੇ Sikh ਸਮਾਜ ਵਿੱਚ ਜਿਹੜੇ ਧਾਰਮਿਕ ਰੂਪ ਵਿੱਚ ਵਹਿਮ ਭਰਮ ਪਏ ਹੋਏ ਆ, ਅਸੀਂ ਉਹਨਾਂ ਤੇ ਗੱਲ ਕਰਾਂਗੇ। ਸੋ ਭਾਈ ਸਾਹਿਬ, ਅਸੀਂ ਜਿੱਦਾਂ ਕਿਹਾ ਕਿ ਬਈ ਵਹਿਮ ਭਰਮ, ਪਹਿਲਾਂ ਤਾਂ ਅਸੀਂ ਤਿੰਨ ਵਰਡਸ ਯੂਜ਼ ਕੀਤੇ ਆ, ਵਹਿਮ, ਭਰਮ ਤੇ ਕਰਮ ਕਾਂਡ।
ਜੀ। ਹੂੰ
ਇਹਨਾਂ ਤਿੰਨਾਂ ਦੀ ਕੀ ਇਹ ਇੱਕੋ ਹੀ ਵਰਡ ਹੈ ਜਾਂ ਇਹਨਾਂ ਦੇ ਮੀਨਿੰਗ ਅਲੱਗ-ਅਲੱਗ ਹੈ? ਤੇ ਅਸੀਂ ਪਹਿਲੇ ਇੱਥੋਂ ਸ਼ੁਰੂ ਕਰਦੇ ਹਾਂ ਕਿ ਇਹਨਾਂ ਦੇ ਕਿਉਂ, ਅਸੀਂ ਫਿਰ ਅੱਗੇ ਆਵਾਂਗੇ ਕਿ ਕਿਉਂ ਇਹ ਆਏ ਫਿਰ ਸਾਡੇ ਵਿੱਚ।
ਹਾਂ, ਦੇਖੋ, ਜਦੋਂ ਅਸੀਂ ਗੱਲ ਕਰਦੇ ਹਾਂ ਵਹਿਮ, ਭਰਮ, ਕਰਮ ਕਾਂਡ, ਭਾਵੇਂ ਕਈ ਵਾਰਾਂ ਕਈ ਸੱਜਣ ਇਕੱਠੇ ਹੀ ਇਹਨਾਂ ਨੂੰ ਵਰਤ ਲੈਂਦੇ ਆ ਅਤੇ ਇੱਕੋ ਭਾਵ ਵਿੱਚ ਲੈਂਦੇ ਆ, ਪਰ ਜੇਕਰ ਥੋੜ੍ਹਾ ਜਿਹਾ ਅਸੀਂ ਬਰੀਕੀ ਨਾਲ ਦੇਖੀਏ ਤਾਂ ਜਿਹੜਾ ਵਹਿਮ ਅਤੇ ਭਰਮ ਸ਼ਬਦ ਆ, ਇਹਦਾ ਖੇਤਰ ਬੜਾ ਵਿਸ਼ਾਲ ਆ।
ਹਾਂਜੀ, ਠੀਕ ਹੈ,
ਜਿਹੜਾ ਕਰਮ ਕਾਂਡ ਆ, ਕਰਮ ਕਾਂਡ ਵਿਸ਼ੇਸ਼ ਤੌਰ ਤੇ ਧਾਰਮਿਕ ਦੁਨੀਆ ਵਿੱਚ ਜੋ ਵਿਸ਼ੇਸ਼ ਕਰਮ ਕੀਤੇ ਜਾਂਦੇ ਆ, ਉਹਨਾਂ ਨਾਲ ਸੰਬੰਧਿਤ ਆ।
ਠੀਕ ਹੈ,
ਹਰ ਧਰਮ ਵਿੱਚ ਜਿਹੜੇ ਆ ਉਹ ਕਰਮ ਕਾਂਡ ਦੀ ਪ੍ਰਧਾਨਤਾ ਰਹੀ ਆ, ਅੱਜ ਵੀ ਹੈਗੀ। ਇਸੇ ਤਰ੍ਹਾਂ ਵਹਿਮ ਭਰਮ ਵੀ ਜਿਹੜੇ ਆ, ਇਸ ਤੋਂ ਪੂਰੀ ਤਰ੍ਹਾਂ ਧਾਰਮਿਕ ਦੁਨੀਆ ਵੀ ਮੁਕਤ ਨਹੀਂ ਹੋ ਸਕੀ।
ਠੀਕ ਹੈ,
ਜਦੋਂ ਅਸੀਂ ਧਾਰਮਿਕ ਦੁਨੀਆ ਸ਼ਬਦ ਵਰਤਦੇ ਹਾਂ ਤਾਂ ਇੰਨਾ ਹੀ ਭਾਵ ਆ ਕਿ ਜਿਹੜੇ ਲੋਕ ਧਰਮ ਵਿੱਚ ਵਿਸ਼ਵਾਸ ਰੱਖਦੇ ਆ ਪਰ ਧਰਮ ਦੇ ਅਸਲ ਤੱਤ ਨੂੰ ਨਹੀਂ ਸਮਝਦੇ ਔਰ ਧਰਮ ਦੇ ਨਾਂ ਤੇ ਬਹੁਤ ਕੁਝ ਐਸਾ ਮੰਨ ਕੇ ਤੁਰਦੇ ਆ ਜਿਨ੍ਹਾਂ ਦਾ ਧਰਮ ਨਾਲ ਵਾਸਤਵ ਵਿੱਚ ਕੋਈ ਸੰਬੰਧ ਨਹੀਂ ਹੁੰਦਾ, ਕੋਈ ਲੈਣ ਦੇਣ ਨਹੀਂ ਹੁੰਦਾ।
ਤੋ ਇਸ ਲਈ ਭਾਵੇਂ ਇਹ ਤਿੰਨੇ ਸ਼ਬਦ ਜਿਹੜੇ ਆ ਇਹਨਾਂ ਦੀ ਵਰਤੋਂ ਅਕਸਰ ਹੁੰਦੀ ਆ, ਹੋ ਰਹੀ ਆ, ਪਰ ਇਹਨਾਂ ਦਾ ਖੇਤਰ ਜਿਹੜਾ ਉਹ ਦੋਵਾਂ ਦਾ ਖੇਤਰ ਜਿਹੜਾ ਉਹ ਬੜਾ ਵਿਸ਼ਾਲ ਆ। ਉਹ ਭਾਵੇਂ ਕੋਈ ਰੱਬ ਵਿੱਚ ਵਿਸ਼ਵਾਸ ਰੱਖਦਾ ਜਾਂ ਨਹੀਂ ਰੱਖਦਾ, ਧਾਰਮਿਕ ਕਰਮ ਕਾਂਡ ਕਰ ਰਿਹਾ ਜਾਂ ਨਹੀਂ ਕਰ ਰਿਹਾ, ਇਹ ਉਸ ਦੇ ਘੇਰੇ ਵਿੱਚ ਆਉਂਦੇ ਆ। ਪਰ ਕਰਮ ਕਾਂਡ ਵਿਸ਼ੇਸ਼ ਰੂਪ ਵਿੱਚ ਜਿਹੜੇ ਆ ਉਹ ਭਾਵੇਂ ਕਿਸੇ ਵੀ ਅਲੌਕਿਕ ਸ਼ਕਤੀ ਵਿੱਚ ਵਿਸ਼ਵਾਸ ਰੱਖ ਕੇ ਕੋਈ ਵਿਸ਼ੇਸ਼ ਕਰਮ ਕਰ ਰਿਹਾ ਔਰ ਨੇਮ ਨਾਲ ਉਹਨੂੰ ਨਿਭਾ ਰਿਹਾ, ਉਹ ਕਰਮ ਕਾਂਡ ਵਿੱਚ ਆਉਂਦਾ। ਆਪਾਂ ਖੈਰ ਹੋਰ ਬਰੀਕੀ ਵਿੱਚ ਅੱਗੇ ਜਿਵੇਂ ਜਿਵੇਂ ਆਪਾਂ ਪ੍ਰੋਗਰਾਮ ਅੱਗੇ ਵਧੂਗਾ ਤਾਂ ਥੋੜ੍ਹਾ ਜਿਹਾ ਹੋਰ ਇਹਦੇ ਬਾਰੇ ਜਿਹੜਾ ਆਪਾਂ ਚਰਚਾ ਕਰਾਂਗੇ।
ਹਾਂਜੀ ਹਾਂਜੀ
ਤਾਂ ਫਿਲਹਾਲ ਇੰਨਾ ਕਹਿਣਾ ਹੀ ਕਾਫੀ ਆ ਕਿ ਇਹਨਾਂ ਦਾ ਭਾਵੇਂ ਆਪਸ ਵਿੱਚ ਕੋਈ ਇਹਦਾ ਸਿੱਧਾ ਸੰਬੰਧ ਨਹੀਂ, ਪਰ ਨਾ ਹੁੰਦਿਆਂ ਹੋਇਆਂ ਵੀ ਜਦੋਂ ਅਸੀਂ ਇੱਕ ਵਿਸ਼ੇਸ਼ ਖੇਤਰ ਵਿੱਚ ਵਿਚਰਦੇ ਹੋਏ ਇਹਨਾਂ ਸ਼ਬਦਾਂ ਦੀ ਵਰਤੋਂ ਕਰਦੇ ਹਾਂ ਤਾਂ ਇਹਨਾਂ ਦਾ ਜਿਹੜਾ ਕੋਈ ਬਹੁਤਾ ਫਰਕ ਜਿਹੜਾ ਸਾਨੂੰ ਨਜ਼ਰ ਨਹੀਂ ਆਉਂਦਾ। ਤਾਂ ਥੋੜ੍ਹਾ ਜਿਹਾ ਅਸੀਂ ਜਿਹੜਾ ਭਰਮ ਅਤੇ ਵਹਿਮ ਸ਼ਬਦ ਆ ਖਾਸ ਤੌਰ 'ਤੇ ਇਹਦੀ ਆਪਾਂ ਸੰਖੇਪ ਵਿੱਚ ਜਿਹੜੀ ਉਹ ਚਰਚਾ ਜਿਹੜੀ ਕਰਨੀ ਜਿਹੜੀ ਆ ਮੇਰੇ ਖਿਆਲ ਜ਼ਰੂਰੀ ਆ, ਤਾਂ ਕਿ ਅਸੀਂ ਜਿਹੜਾ ਇਹਨਾਂ ਦਾ ਸ਼ਬਦ ਅੱਖਰੀ ਅਰਥ ਆ ਘੱਟੋ ਘੱਟ ਪਹਿਲਾਂ ਅਸੀਂ ਉਹ ਦੇਖ ਲਈਏ।
ਹਾਂਜੀ ਉਹ ਤਾਂ ਕਰ ਠੀਕ ਹੈ,
ਤੋ ਭਰਮ ਸ਼ਬਦ ਜਿਹੜਾ ਜੇ ਅਸੀਂ ਮਹਾਨ ਕੋਸ਼ ਦੇਖੀਏ ਤਾਂ ਉਹਦੇ ਵਿੱਚ ਜਿਹੜੇ ਇਹਦੇ ਕਈ ਅਰਥ ਕੀਤੇ ਗਏ ਆ, ਪਰ ਜਿਹੜੇ ਵਧੇਰੇ ਸੰਬੰਧਿਤ ਆ ਉਹਦਾ ਇੱਕ ਇਹਦਾ ਅਰਥ ਆ ਕਿ ਭਰਮਣ ਕਰਨਾ, ਭਰਮਣਾ, ਭਰਮਣ, ਫਿਰਨਾ, ਘੁੰਮਣਾ।
ਠੀਕ ਹੈ,
ਫਿਰ ਇੱਕ ਇਹਦਾ ਅਰਥ ਆ ਭੁਲੇਖਾ, ਔਰ ਇੱਕ ਅਰਥ ਆ ਕਿ ਮਿੱਥਿਆ ਗਿਆਨ, ਮਤਲਬ ਗਿਆਨ ਹੈਗਾ ਪਰ ਉਹ ਝੂਠਾ ਗਿਆਨ ਆ, ਉਹ ਵਾਸਤਵਿਕ ਵਿੱਚ ਨਹੀਂ, ਉਹਦੇ ਵਿੱਚ ਕੋਈ ਸੱਚਾਈ ਨਹੀਂ। ਭਾਵੇਂ ਇਹਦੇ ਹੋਰ ਵੀ ਅਰਥ ਆ, ਪਰ ਵਿਸ਼ੇਸ਼ ਰੂਪ ਵਿੱਚ ਜਿਹੜੇ ਸਾਡੇ ਨਾਲ ਸੰਬੰਧਿਤ ਆ, ਸਾਡੇ ਨਾਲ ਤੋਂ ਭਾਵ ਜਿਹੜਾ ਅਸੀਂ ਜਦੋਂ Gurbani ਦੇ ਪੱਖੋਂ ਗੱਲ ਕਰਦੇ ਹਾਂ ਤਾਂ Gurbani ਵਿੱਚ ਆਮ ਤੌਰ 'ਤੇ ਇਹ ਜਿਹੜੇ ਸ਼ਬਦ ਆ, ਇਹ ਭਰਮ ਸ਼ਬਦ ਆ, ਇਹ ਇੱਥੋਂ ਤੱਕ ਸੀਮਿਤ ਕਿਹਾ ਜਾ ਸਕਦਾ। ਇਸ ਤਰ੍ਹਾਂ ਜਿਹੜੇ ਜੀ ਸੱਜਣਾ ਨੇ ਇਸ ਸੰਬੰਧੀ ਹੋਰ ਬਹੁਪੱਖੀ ਚਰਚਾ ਕੀਤੀ ਆ, ਉਹਨਾਂ ਨੇ ਜਿਹੜਾ ਭਰਮ ਆ ਇਹ ਪੰਜ ਤਰ੍ਹਾਂ ਦੇ ਮੰਨੇ ਆ ਕਿ ਇਹਨਾਂ ਦੀਆਂ ਪੰਜ ਤਰ੍ਹਾਂ ਦੀਆਂ ਇਹਨਾਂ ਦੀ ਕਿਸਮਾਂ ਹੈਗੀਆਂ।
ਅੱਛਾ, ਹੂੰ
ਪਰ ਖੈਰ ਅਸੀਂ ਚੂੰਕਿ ਸਾਡਾ ਇਹ ਵਿਸ਼ਾ ਨਹੀਂ ਕਿ ਉਹ ਕਿੰਨੀ ਕਿਸਮ ਦੇ ਆ, ਕਿਹੜੇ ਕਿਹੜੇ, ਇਸ ਲਈ ਅਸੀਂ ਇਹਨਾਂ ਨੂੰ ਅਸੀਂ ਨਜ਼ਰਅੰਦਾਜ਼ ਕਰਦੇ ਹੋਏ ਇਹਨਾਂ ਦੀ ਚਰਚਾ ਨਾ ਕਰਦੇ ਹੋਏ ਅੱਗੇ ਵਧ ਰਹੇ ਹਾਂ। ਭਾਈ ਕਾਹਨ ਸਿੰਘ ਨਾਭੇ ਨੇ ਜਿਹੜਾ ਗੁਰਮਤਿ ਮਾਰਤੰਡ ਵਿੱਚ ਇਸ ਸੰਬੰਧੀ ਜਿਹੜਾ ਬੜਾ ਖੂਬਸੂਰਤ ਨੋਟ ਦਿੱਤਾ ਹੋਇਆ, ਇਸ ਸੰਬੰਧੀ ਜਿਹੜੀ ਉਹਨਾਂ ਦੀ ਵਿਸ਼ੇਸ਼ ਸੂਚਨਾ ਇਸ ਸੰਬੰਧ ਵਿੱਚ ਕਿ ਯਥਾਰਥ ਤੋਂ ਉਲਟ ਸਮਝ ਲੈਣ ਦਾ ਨਾਮ ਭਰਮ ਹੈ। ਜੋ ਸੱਚ ਆ ਉਹਦੇ ਉਲਟ ਜਿਹੜਾ ਸਮਝ ਲੈਣਾ, ਧਾਰਨਾ ਬਣਾ ਲੈਣੀ, ਮਨੌਤ ਬਣਾ ਲੈਣੀ, ਭਾਈ ਸਾਹਿਬ ਕਹਿੰਦੇ ਆ ਕਿ ਇਹ ਭਰਮ ਆ, ਜਿਸ ਤੋਂ ਵਿਹਾਰ ਅਤੇ ਪਰਮਾਰਥ ਦਾ ਜਿਹੜਾ ਸਤ ਗਿਆਨ ਆ, ਸੱਚਾ ਗਿਆਨ ਉਹ ਨਹੀਂ ਹੁੰਦਾ।
ਯਥਾਰਥ ਗਿਆਨ ਇਸ ਦੀ ਨਿਵਰਤੀ ਦਾ ਕਾਰਨ ਬਣਦਾ, ਭਾਵ ਉਸ ਨਾਲ ਇਹਦੀ ਨਿਵਰਤੀ ਹੁੰਦੀ ਹੈ, ਇਹ ਮਿਟਦਾ, ਦੂਰ ਹੁੰਦਾ। ਪਰ ਜਿਨ੍ਹਾਂ ਨੇ ਵੱਖਰੇ ਐਂਗਲ ਤੋਂ ਇਸ ਸ਼ਬਦ ਨੂੰ ਵੇਖਿਆ, ਉਹਨਾਂ ਨੇ ਭਰਮ ਦਾ ਜਿਹੜਾ ਵਿਸ਼ੇਸ਼ ਅਰਥ ਲਿਆ ਆ, ਉਹਦਾ ਉਹਨਾਂ ਨੇ ਵਿਸ਼ਲੇਸ਼ਣ ਕਰਦਿਆਂ ਹੋਇਆਂ ਆਖਿਆ ਕਿ ਇਸ ਤਰ੍ਹਾਂ ਦਾ ਇਹ ਸਰੀਰ ਨਾਲ ਸੰਬੰਧ ਜਿਹੜਾ ਭਰਮ ਸ਼ਬਦ ਆ, ਭਰਮ ਆ, ਇਹਦੇ ਜਿਹੜੇ ਇਹ ਮੁੱਖ ਰੂਪ ਵਿੱਚ ਦੋ ਰੂਪ ਆ।
ਹਾਂਜੀ
ਇੱਕ ਜਿਹੜਾ ਭਰਮ ਆ ਉਹ ਬੇਤੁਕਾ ਬੇਤੁਕਾ ਹੈਗਾ, ਉਹਦਾ ਕੋਈ ਤੁਕ ਨਹੀਂ, ਕੋਈ ਆਧਾਰ ਨਹੀਂ। ਉਹ ਦੂਜਾ ਜਿਹੜਾ ਉਹ ਤਰਕ ਸੰਗਤ ਆ, ਉਹਦਾ ਕਾਰਨ ਆ, ਜਿਸ ਕਾਰਨ ਉਹਨੂੰ ਜਿਹੜਾ ਐਸਾ ਭਰਮ ਪਿਆ ਹੋਇਆ, ਭਰਮ ਦਾ ਕਾਰਨ ਆ। ਪਰ ਇੱਕ ਹੈਗਾ ਕਿ ਉਹਦਾ ਕੋਈ ਕਾਰਨ ਨਹੀਂ। ਇਹਨੂੰ ਇਸ ਤਰ੍ਹਾਂ ਵੀ ਆਖਿਆ ਕਈਆਂ ਨੇ ਕਿ ਜਿਹੜੀ ਮਨੋਦਸ਼ਾ ਅਨੁਰੂਪ ਜਾਂ ਮਨੋਦਸ਼ਾ ਦੀ ਨਿਰਲੇਪਤਾ। ਜਿਹੜਾ ਵਹਿਮ ਸ਼ਬਦ ਆ, ਭਾਵੇਂ ਆਮ ਤੌਰ ਤੇ ਵਹਿਮ ਭਰਮ ਜਦੋਂ ਸ਼ਬਦ ਇਕੱਠਾ ਵਰਤਿਆ ਜਾਂਦਾ, ਤਾਂ ਇਸੇ ਹੀ ਗੱਲ ਨੂੰ ਧਿਆਨ ਵੀ ਰੱਖ ਕੇ ਇਹ ਸ਼ਬਦ ਦੀ ਵਰਤੋਂ ਕੀਤੀ ਜਾਂਦੀ ਆ। ਪਰ ਉਂਝ ਜੇ ਅਸੀਂ ਥੋੜ੍ਹਾ ਜਿਹਾ ਧਿਆਨ ਨਾਲ ਵੇਖੀਏ ਤਾਂ ਵਹਿਮ ਸ਼ਬਦ ਦਾ ਜਿਹੜਾ ਅਰਥ ਭਰਮ ਹੁੰਦਿਆਂ ਹੋਇਆਂ ਵੀ ਕੁਝ ਇਹਦੇ ਵਿੱਚ ਵੱਖਰਾਪਨ ਵੀ ਆ, ਇਸ ਤੋਂ ਇਲਾਵਾ ਹੋਰ ਅਰਥ ਵੀ ਰੱਖਦਾ। ਭਾਵੇਂ ਵਹਿਮ ਸ਼ਬਦ ਦਾ ਜਿਹੜਾ ਸਾਡੇ ਵਿਦਵਾਨਾਂ ਨੇ, ਕੋਸ਼ਕਾਰੀਆਂ ਨੇ ਇਹਦਾ ਅਰਥ ਕੀਤਾ ਹੋਇਆ ਖਿਆਲ, ਸੰਕਲਪ, ਦੂਜਾ ਅਰਥ ਕੀਤਾ ਹੋਇਆ ਸ਼ੱਕ, ਸੰਸਾ, ਭਰਮ ਵੀ ਉਹਨਾਂ ਦਾ ਅਰਥ ਕੀਤਾ ਹੋਇਆ ਕਿ ਬਿਨਾਂ ਸੰਕਲਪ ਦੇ ਜਿੱਦਾਂ ਕਿਸੇ ਗੱਲ ਵੱਲ ਜਾਣਾ, ਮਿਥਿਆ ਧਾਰਨਾ, ਝੂਠਾ ਖਿਆਲ। ਪਰ ਜਿਹੜਾ ਵਹਿਮ ਹੈਗਾ, ਇਹ ਵਹਿਮ ਅਸਲ ਵਿੱਚ ਭਰਮ ਨਾਲੋਂ ਥੋੜ੍ਹਾ ਇਸ ਲਈ ਵੱਖਰਾ ਕਿ ਇਹ ਕਿ ਇਹ ਮਾਨਸਿਕ ਬਿਮਾਰੀ ਆ। ਜਿਹੜਾ ਵਹਿਮ ਆ, ਇੱਕ ਤਰ੍ਹਾਂ ਦੀ ਇਹ ਬਿਮਾਰੀ ਆ ਜੋ ਲਗਭਗ ਬਹੁਤ ਸਾਰੇ ਮਨੁੱਖਾਂ ਨੂੰ ਇਹ ਬਿਮਾਰੀ ਜਿਹੜੀ ਆ ਇਹ ਵਿਆਪ ਰਹੀ ਹੈ, ਇਸ ਬਿਮਾਰੀ ਨਾਲ ਗ੍ਰਸੇ ਹੋਏ ਆ। ਹਾਂ, ਫਰਕ ਕੇਵਲ ਇੰਨਾ ਕਿ ਕੋਈ ਥੋੜ੍ਹੇ ਬਹੁਤੇ ਇਸ ਬਿਮਾਰੀ ਵਿੱਚ ਗ੍ਰਸੇ ਹੋਏ ਆ, ਕਈਆਂ ਨੂੰ ਬਹੁਤ ਜ਼ਿਆਦਾ ਇਸ ਬਿਮਾਰੀ ਨੇ ਆਪਣੀ ਲਪੇਟ ਵਿੱਚ ਲਿਆ ਹੋਇਆ। ਜੇ ਅਸੀਂ ਥੋੜ੍ਹਾ ਜਿਹਾ ਧਿਆਨ ਦਈਏ ਕਿ ਅਸੀਂ ਹਰ ਮਨੁੱਖ ਲਗਭਗ, ਹਰ ਤੋਂ ਭਾਵ ਸਾਰਿਆਂ ਤੋਂ ਜਾਂ ਸਭ ਤੋਂ ਭਾਵ ਜ਼ਿਆਦਾਤਰ ਜਿਹੜੇ ਮਨੁੱਖ ਆ, ਉਹ ਇਸ ਮਾਨਸਿਕ ਬਿਮਾਰੀ ਦੇ ਜਾਂ ਵਹਿਮ ਦੇ ਉਹ ਸ਼ਿਕਾਰੀ ਆ।
ਹਾਂਜੀ
ਇਹਦੇ 'ਚ ਪੜ੍ਹਿਆ ਮਨੁੱਖ ਵੀ ਆ, ਅਨਪੜ੍ਹ ਵੀ ਆ, ਧਾਰਮਿਕ ਵੀ ਆ, ਅਧਾਰਮਿਕ ਵੀ ਆ, ਇਸਤਰੀ ਵੀ ਆ, ਪੁਰਸ਼ ਵੀ ਆ। ਇਹਦੇ ਵਿੱਚ ਲਗਭਗ ਜਿਹੜੇ ਆ ਉਹ ਸਾਰੇ ਆ ਜਾਂਦੇ ਆ। ਜਦੋਂ ਇਹ ਰੋਗ ਵੱਧ ਜਾਂਦਾ ਤਾਂ ਜਿਹੜੀ ਇਹ ਬਿਮਾਰੀ ਜਿਹੜੀ ਆ ਇਹਨੂੰ ਸਿਜ਼ੋਫਰੇਨੀਆ ਕਹਿੰਦੇ ਆ।
ਠੀਕ ਹੈ।
ਔਰ ਇਹਦੇ ਬਕਾਇਦਾ ਜਿਹੜਾ ਫਿਰ ਇਹਦਾ ਮਾਨਸਿਕ ਬਿਮਾਰੀ ਦਾ ਇੱਕ ਭਿਆਨਕ ਰੂਪ ਵੀ ਧਾਰਨ ਕਰ ਲੈਂਦੀ ਆ। ਤੋ ਇਸ ਲਈ ਜਿਹੜਾ ਵਹਿਮ ਅਤੇ ਭਰਮ ਦਾ ਇਹ ਥੋੜ੍ਹਾ ਜਿਹਾ ਅੰਤਰ ਵੀ ਆ।
ਮੈਂ ਤੁਹਾਨੂੰ ਇੱਥੇ ਰੋਕਣਾ ਚਾਹੁੰਦਾ, ਅਸੀਂ ਅੱਗੇ ਥੋੜ੍ਹਾ ਜਿਹਾ ਵੱਧ ਗਏ।
ਜੀ ਜੀ
ਮੈਂ ਬੜੀ ਸ਼ੁਰੂ ਤੋਂ ਕਰਨਾ ਚਾਹੁੰਦਾ ਕਿ ਜਦੋਂ ਅਸੀਂ ਵਹਿਮ, ਜਦੋਂ ਅਸੀਂ ਬੱਚਾ ਇੱਕ ਜਨਮ ਲੈਂਦਾ, ਉਹਨੂੰ ਇੱਕ ਟਰਸਟ ਫੈਕਟਰ ਦੇ ਵਿੱਚ ਉਹਨੂੰ ਇੱਕ ਵਿਸ਼ਵਾਸ ਦਿਲਾਇਆ ਜਾਂਦਾ, ਉਹ ਆਪਣੇ ਮਾਤਾ ਪਿਤਾ ਤੋਂ ਵਿਸ਼ਵਾਸ ਲੈ ਕੇ ਚੱਲਦਾ।
ਜੀ ਜੀ।
ਉਹ ਜਿਹੜਾ ਵਿਸ਼ਵਾਸ ਹੈ, ਕੀ ਉਹ ਵਹਿਮ ਦੀ ਉਤਪਤੀ ਨਹੀਂ ਕਰ ਰਿਹਾ ਉਸ ਬਚਪਨ ਤੋਂ? ਬਿਮਾਰੀ ਤਾਂ ਉਹ ਅੱਗੇ ਜਾ ਕੇ ਜਦੋਂ ਜ਼ਿਆਦਾ ਟਰਸਟ ਕਰਨ ਲੱਗ ਪੈਂਦਾ, ਉਹ ਮਾਨਸਿਕ ਰੋਗ ਵਿੱਚ ਬਦਲ ਜਾਂਦੀ ਆ। ਪਰ ਜਿੱਦਾਂ ਹੁਣ ਅਸੀਂ ਬਚਪਨ ਤੋਂ ਦੇਖੀਏ, ਸਾਨੂੰ ਇੱਕ ਸਟੋਰੀ ਇੱਕ ਦੱਸਤਾ ਜਾਂਦਾ ਕਿ ਇਹ ਇੱਕ ਪੈਸਾ ਹੈ, ਇਹਦੀ ਵੈਲਿਊ ਹੈ। ਉਹ ਵੀ ਤਾਂ ਇੱਕ ਸਾਡੇ ਲਈ ਵਹਿਮ ਹੈ ਆਫੀਸ਼ੀਅਲੀ ਤਾਂ ਉਹ ਇੱਕ, ਪਰ ਅਸੀਂ ਉਸ ਵਹਿਮ ਨਾਲ ਸਾਰੀ ਉਮਰ ਜੀਂਦੇ ਹਾਂ।
ਹੂੰ ਹੂੰ
ਜਦੋਂ ਅਸੀਂ ਦੂਜੇ ਦੇਸ਼ 'ਚ ਜਾਂਦੇ ਹਾਂ, ਉਸੇ ਚੀਜ਼ ਦੀ ਕੋਈ ਵੈਲਿਊ ਨਹੀਂ ਰਹਿੰਦੀ।
ਜੀ।
ਉਹ ਜਿਹੜਾ ਟਰਸਟ ਫੈਕਟਰ ਜਿਹੜਾ ਬਚਪਨ ਤੋਂ ਚੱਲਦਾ, ਕੀ ਉਹ ਵਹਿਮ ਦੀ ਉਤਪਤੀ ਨਹੀਂ ਕਰ ਰਿਹਾ?
ਨਹੀਂ, ਜਦੋਂ ਦੇਖੋ ਸ੍ਰੀ ਸ਼ਬਦ ਵਰਤਿਆ ਕਿ ਲਗਭਗ ਸਾਰੇ ਇਸ ਲਪੇਟ ਵਿੱਚ ਆਉਂਦੇ ਆ, ਇਸ ਲਈ ਸ਼ਬਦ ਵਰਤਿਆ ਸਮੁੱਚੇ ਰੂਪ ਵਿੱਚ।
ਹਾਂਜੀ ਹਾਂਜੀ ਹਾਂਜੀ, ਸਮੁੱਚੇ ਰੂਪ ਵਿੱਚ।
ਪਰ ਇਹਦਾ ਦੇ ਕੋਈ ਕਾਰਨ ਹੋਰ ਵੀ ਸਮਝਣ ਦੀ ਲੋੜ ਆ ਕਿ ਕੁਝ ਗੱਲਾਂ ਜਿਹੜੀਆਂ ਹੈਗੀਆਂ ਕਿ ਉਹ ਭਾਵੇਂ ਟਰਸਟ ਦੇ ਰੂਪ ਵਿੱਚ, ਵਿਰਸੇ ਦੇ ਰੂਪ ਵਿੱਚ ਸਾਨੂੰ ਮਿਲਦੀਆਂ, ਪਰ ਉਹਨਾਂ ਤੋਂ ਬਿਨਾਂ ਸਾਡਾ ਸਰਵਾਈਵ ਕਰਨਾ ਜਿਹੜਾ ਉਹ ਕਠਿਨ ਵੀ ਹੋ ਜਾਂਦਾ।
ਠੀਕ ਹੈ,
ਇਸ ਲਈ ਉਹ ਜ਼ਰੂਰੀ ਵੀ ਆ।
ਠੀਕ,
ਇਸ ਲਈ ਹਾਂ, ਇਹ ਜ਼ਰੂਰੀ ਆ ਕਿ ਜਿਹੜਾ ਟਰਸਟ ਆ ਉਹ ਕਿਸ ਉੱਤੇ ਕੀਤਾ ਜਾ ਰਿਹਾ, ਜਿਹਦੇ ਅਸੀਂ ਪੁਸ਼- ਭਰੋਸਾ ਕਰ ਰਹੇ ਹਾਂ ਕਿ ਉਹ ਸੱਚਮੁੱਚ ਭਰੋਸੇ ਦੇ ਲਾਇਕ ਹੈ ਜਾਂ ਨਹੀਂ।
ਕਿਸ ਤੇ,
ਭਰੋਸੇ ਤੋਂ ਬਿਨਾਂ ਜ਼ਿੰਦਗੀ ਜਿਹੜੀ ਆ ਉਹ ਕਿਸੇ ਵੀ ਖੇਤਰ ਵਿੱਚ ਅੱਗੇ ਨਹੀਂ ਵੱਧ ਸਕਦੀ।
ਠੀਕ,
ਇਸ ਲਈ ਅਸੀਂ ਇਹਨੂੰ ਇਸ ਰੂਪ ਪੂਰਨ ਰੂਪ ਵਿੱਚ ਤਾਂ ਨਹੀਂ ਕਹਿ ਸਕਦੇ ਕਿ ਹਰ ਚੀਜ਼ ਜਿਹੜੀ ਆ ਉਹ ਵਹਿਮ ਦਾ ਇੱਕ ਰੂਪ ਆ, ਕਿਉਂਕਿ ਟਰਸਟ ਦਾ ਇੱਕ ਆਪਣੀ ਦੁਨੀਆ, ਉਹਦੀ ਆਪਣੀ ਇੱਕ ਜ਼ਰੂਰਤ ਆ, ਲੋੜ ਆ, ਜਿਸ ਤੋਂ ਬਿਨਾਂ ਕੁਝ ਵੀ ਸੰਭਵ ਨਹੀਂ।
ਠੀਕ,
ਬੱਚਾ ਜਿਹੜਾ ਛੋਟਾ ਬੱਚਾ ਮਾਂ ਤੇ ਵਿਸ਼ਵਾਸ ਕਰਦਾ, ਮਾਪਿਆਂ ਦੇ ਹੱਥਾਂ ਵਿੱਚ ਖੇਡਦਾ, ਜਦੋਂ ਉੱਪਰੋਂ ਉਲਾਰਦਾ ਉਹਨੂੰ ਵਿਸ਼ਵਾਸ ਆ, ਵਿਸ਼ਵਾਸ ਦੇ ਆਧਾਰ ਤੇ ਉਹਨੂੰ ਪਤਾ ਕਿ ਮੇਰੀ ਇਹ ਸੰਭਾਲ ਕਰ ਰਿਹਾ, ਕੇਅਰ ਕਰ ਰਹੇ ਆ, ਇਸ ਲਈ ਉਹ ਬੇਫਿਕਰ ਰਹਿੰਦਾ, ਉਹਨੂੰ ਕੋਈ ਫਿਕਰ ਨਹੀਂ ਹੁੰਦਾ, ਕਿਉਂਕਿ ਫਿਕਰ ਕਰਨ ਲਈ ਮਾਪੇ ਹੁੰਦੇ ਆ, ਮਾਂ ਵਿਸ਼ੇਸ਼ ਤੌਰ ਤੇ ਮਾਂ ਹੁੰਦੀ ਆ। ਇਸ ਲਈ ਇਹ ਪੱਖ ਜਿਹੜਾ ਆਪਾਂ ਪੂਰਨ ਰੂਪ ਤੇ ਨਹੀਂ ਕਹਿ ਸਕਦੇ ਕਿ ਹਾਂ ਇਹ ਕਿ ਵਹਿਮ ਦਾ ਰੂਪ ਹੀ ਵਿਕਸਿਤ ਹੋ ਰਿਹਾ।
ਠੀਕ ਹੈ,
ਇਸ ਲਈ ਆਮ ਤੌਰ ਤੇ ਕਿਹਾ ਜਾਂਦਾ ਕਿ ਅੰਧ ਵਿਸ਼ਵਾਸ ਜਿਹੜਾ ਉਹ ਬੜਾ ਘਾਤਕ ਆ। ਪਰ ਹਾਂ, ਜੇਕਰ ਜਿਹੜਾ ਜਿਹਦੀ ਗੱਲ ਨੂੰ ਮੰਨ ਕੇ ਅਸੀਂ ਅੱਗੇ ਵਧਣਾ, ਜਿਹੜਾ ਸੱਚਮੁੱਚ ਸਾਰਥਕ ਆ, ਪਾਜ਼ਿਟਿਵ ਆ, ਸਕਾਰਾਤਮਕ ਆ, ਉਹਦੇ ਲਈ ਸਾਡੇ ਵੀ ਅੰਦਰ ਅੰਧ ਵਿਸ਼ਵਾਸ ਹੋਣਾ ਜ਼ਰੂਰੀ ਆ।
ਠੀਕ,
ਜੇਕਰ ਉਹ ਨਹੀਂ ਹੋਊਗਾ ਤਾਂ ਅਸੀਂ ਅੱਗੇ ਨਹੀਂ ਵੱਧ ਸਕਦੇ।
ਠੀਕ,
ਇਹ ਭਾਵੇਂ ਜੇ ਮੰਨ ਲਓ ਟੀਚਰ ਪੜ੍ਹਾ ਰਿਹਾ ਤੇ ਜੇਕਰ ਵਿਦਿਆਰਥੀ ਨੂੰ ਵਿਸ਼ਵਾਸ ਹੀ ਨਹੀਂ ਤਾਂ ਉਹ ਕੋਈ ਸਿੱਖ ਨਹੀਂ ਸਕੂਗਾ।
ਸੁਣੇਗਾ। ਠੀਕ।
ਇਹ ਹਰ ਖੇਤਰ ਵਿੱਚ ਆ। ਤੇ ਲਈ ਇਹ ਸਮਝਣਾ, ਇਹ ਪੱਖ ਸਮਝਣਾ ਵੀ ਜ਼ਰੂਰੀ ਆ ਕਿ ਇਹ ਦੇਖਣਾ ਕਿ ਜਿਹੜਾ ਅੰਧ ਵਿਸ਼ਵਾਸ ਆ, ਇਹਦੀ ਆਪਣੀ ਇੱਕ ਮਹੱਤਤਾ, ਪਰ ਕਿੱਥੇ ਚਾਹੀਦਾ। ਜੇ ਅਸੀਂ ਆਪਣੀ ਗੱਲ ਕਰੀਏ, ਮੰਨ ਲਓ ਕਿ Guru ਸਾਹਿਬਾਨ ਉੱਤੇ ਸਾਡਾ ਵਿਸ਼ਵਾਸ, ਅਸੀਂ ਕੋਈ ਨਾ ਦੇ ਦਈਏ, ਪਰ ਹੈ ਤਾਂ ਉਹ ਬਲਾਈਂਡ ਫੇਥ ਹੀ ਆਇਆ ਉਹਨਾਂ ਲੋਕਾਂ ਦੀ ਨਜ਼ਰਾਂ ਵਿੱਚ। ਉਸ ਤੋਂ ਬਿਨਾਂ ਜਿਹੜਾ ਜਿਨ੍ਹਾਂ ਨੂੰ ਅਸੀਂ ਅਰਦਾਸ ਵੀ ਅੱਜ ਵੀ ਜਿਨ੍ਹਾਂ ਦੀ ਕਮਾਈ ਦਾ ਧਿਆਨ ਧਰ ਕੇ ਅਸੀਂ ਵਾਹਿਗੁਰੂ ਕਹਿੰਦੇ ਆ, ਤਾਂ ਉਹ ਜਿਹੜਾ ਸਾਰੇ ਜਿਹੜੇ ਉਹ ਇੱਕ ਤਰ੍ਹਾਂ ਦਾ ਬਲਾਈਂਡ ਫੇਥ ਹੀ ਸੀ ਉਹਨਾਂ ਦਾ। ਪਰ ਇਹ ਠੀਕ ਆ ਕਿ ਜਿਹੜਾ ਫਿਰ ਵਿਸ਼ਵਾਸ ਆ ਉਹ ਅੰਧਾ ਨਹੀਂ ਸੀਗਾ।
ਠੀਕ ਹੈ,
ਜਿਨ੍ਹਾਂ ਨੇ ਦਿੱਤਾ, ਜਿਨ੍ਹਾਂ ਨੇ ਪ੍ਰਗਟਾਇਆ, ਜਿਨ੍ਹਾਂ ਤੇ ਵਿਸ਼ਵਾਸ ਕੀਤਾ, ਉਹ ਅੰਧੇ ਨਹੀਂ ਸੀ, ਉਹ ਸੁਜਾਖੇ ਸੀ। ਪਰ ਸੁਜਾਖਿਆਂ ਤੇ ਸਾਨੂੰ ਅੱਖਾਂ ਮੀਚ ਕੇ ਹੀ ਤੁਰਨਾ ਪਊਗਾ। ਤਾਂ ਖੈਰ ਇਹ ਇੱਕ ਵੱਖਰਾ ਵਿਸ਼ਾ ਬਣ ਜਾਂਦਾ ਕਿ ਫਿਰ ਸਾਨੂੰ ਕਿਵੇਂ ਪਤਾ ਲੱਗ ਕਸਵੱਟੀ ਕੀ ਆ।
ਠੀਕ ਹੈ ਜੀ, ਕਸੌਟੀ।
ਇਹ ਖੈਰ ਆਪਾਂ ਕਿਉਂਕਿ ਸਾਡਾ ਵਿਸ਼ਾ ਨਹੀਂ ਅੱਜ ਦਾ, ਇਸ ਲਈ ਅਸੀਂ ਇੱਥੇ ਹੀ ਨੂੰ ਰਹਿੰਦੇ ਰੋਹ ਵਿਚਾਰ ਇਹਨੂੰ ਰੱਖਦੇ ਹੋਏ ਅਸੀਂ ਅੱਗੇ ਤੁਰ ਰਹੇ ਹਾਂ। ਜੀ ਜੀ
ਹਾਂਜੀ, ਅੱਗੇ ਹੁਣ ਕੁਐਸਚਨ ਹੈ ਕਿ ਵਹਿਮ ਪੈਦਾ ਕਿੱਦਾਂ ਹੁੰਦੇ ਆ?
ਜੀ
ਜਿੱਦਾਂ ਅਸੀਂ ਤਾਂ ਇੱਕ ਕਿਹਾ ਟਰਸਟ ਹੈ, ਪਰ ਕਈ ਵਾਰੀ ਜਿਹੜਾ ਨੈਗੇਟਿਵ ਪੱਖ ਦੇ ਵਿੱਚ ਵਹਿਮ ਪੈਦਾ ਹੋ ਰਿਹਾ ਹੈ, ਕੀ ਉਹ ਇੱਕ ਡਰ ਦੇ ਸਿਚੁਏਸ਼ਨ ਵਿੱਚ ਪੈਦਾ ਹੋ ਰਹੇ ਹੈ, ਜਾਂ ਕਿਸੇ ਵੇਲੇ ਕੋਈ ਕੋਇਨਸੀਡੈਂਸ ਹੋ ਗਿਆ, ਕਿਸੇ ਚੀਜ਼ ਨਾਲ ਜੁੜ ਗਿਆ ਤੇ ਉਹ ਵਹਿਮ ਬਣ ਗਿਆ?
ਜੀ
ਤੇ ਕੀ ਉਹਦੇ ਕੋਈ ਕਈ ਵਾਰੀ ਇਹ ਵੀ ਤਾਂ ਹੋ ਸਕਦਾ ਕਿ ਕੋਈ ਵਹਿਮ ਪਾ ਕੇ ਉਹਦਾ ਇੱਕ ਪੋਜ਼ਿਟਿਵ ਪੱਖ, ਜਿੱਦਾਂ ਤੁਸੀਂ ਕਿਹਾ, ਉਹ ਵੀ ਨਿਕਲ ਸਕਦਾ, ਐਡਵਾਂਟੇਜ ਵੀ ਨਿਕਲ ਸਕਦੇ ਆ।
ਜੀ।
ਸੋ ਇਹਨਾਂ ਤਿੰਨਾਂ ਵਿੱਚ ਕੀ ਇਹ ਕੋਇਨਸੀਡੈਂਸ ਨਾਲ ਹੈ, ਕਿ ਫੀਅਰ ਫੈਕਟਰ ਨਾਲ ਹੈ, ਕਿ ਐਡਵਾਂਟੇਜਸ ਨਾਲ ਹੈ? ਇਹਨੂੰ
ਇਹਨੂੰ ਆਪਾਂ ਥੋੜ੍ਹਾ ਜਿਹਾ ਪਹਿਲਾਂ ਲੈਂਦੇ ਹਾਂ ਕਿ ਜਿਹੜਾ ਅੰਧ ਵਿਸ਼ਵਾਸ ਆ, ਜੇ ਜੇ ਤੁਸੀਂ ਗੱਲ ਕੀਤੀ ਆ, ਆਪਾਂ ਅੰਧ ਵਿਸ਼ਵਾਸ ਨਾਲ ਦੇ ਦਿੰਦੇ ਹਾਂ, ਕੋਈ ਮੈਨੂੰ ਕਿਸੇ ਭਰਮ ਕਹਿ ਲਓ, ਵਹਿਮ ਕਹਿ ਲਓ, ਤੇ ਅਸੀਂ ਉਹਦੇ ਲਈ ਅੰਧ ਵਿਸ਼ਵਾਸ ਦੀ ਸਮੁੱਚੇ ਰੂਪ ਵਰਤੋਂ ਕਰ ਰਹੇ ਹਾਂ ਕਿ ਇਹਦੇ ਜਿਹੜੇ ਦੇਖੋ ਮੁੱਖ ਜਿਹੜੇ ਆ ਦੋ ਕਾਰਨ ਆ, ਕਾਰਨ ਤਾਂ ਹੋਰ ਵੀ ਆ, ਪਰ ਜਿਹੜੇ ਮੁੱਖ ਕਾਰਨ ਆ ਉਹ ਦੋ ਕਾਰਨ ਹੀ ਜਿਹੜੇ ਆ ਉਹ ਮੰਨੇ ਜਾ ਸਕਦੇ ਆ।
ਹਾਂਜੀ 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 ਰਾਈਟ,
ਇੱਕ ਜਿਹੜਾ ਕਾਰਨ ਹੈਗਾ ਉਹ ਸੱਭਿਆਚਾਰਕ ਆ, ਸੱਭਿਆਚਾਰਕ ਪਰੰਪਰਾ। ਜਦ ਤੋਂ ਸ਼ੁਰੂ ਵਿੱਚ ਗੱਲ ਕੀਤੀ ਆ ਕਿ ਜਿਸ ਅਸੀਂ ਘਰ ਵਿੱਚ ਪੈਦਾ ਹੁੰਦੇ ਆ, ਜਿਸ ਸਮਾਜ ਵਿੱਚ, ਸੁਸਾਇਟੀ ਵਿੱਚ, ਧਰਮ ਵਿੱਚ, ਜਿਸ ਇਲਾਕੇ ਵਿੱਚ, ਉੱਥੇ ਦੀ ਜੋ ਪਰੰਪਰਾ ਹੈਗੀਆਂ ਉਹ ਸਮੁੱਚੇ ਰੂਪ ਵਿੱਚ ਆਪਾਂ ਉਹਨੂੰ ਕਹਿ ਸਕਦੇ ਹਾਂ ਕਿ ਸੱਭਿਆਚਾਰਕ ਪਰੰਪਰਾ।
ਠੀਕ ਹੈ, ਹਾਂਜੀ, ਹਾਂ,
ਔਰ ਦੂਜਾ ਜਿਹੜਾ ਹੈਗਾ, ਜਿਹੜਾ ਮਨੁੱਖ ਦਾ ਵਿਅਕਤੀਗਤ ਅਨੁਭਵ ਹੈਗਾ, ਇਹ ਜਿਹੜੇ ਦੋ ਮੁੱਖ ਕਾਰਨ ਬਣਦੇ ਆ। ਤੇ ਜਿਹੜੇ ਜਦੋਂ ਕਿਸੇ ਵਿਸ਼ੇਸ਼ ਜਾਂ ਸੱਭਿਆਚਾਰ ਜਾਂ ਧਰਮ ਦੇ ਜਿਹੜੇ ਅੰਧ ਵਿਸ਼ਵਾਸਾਂ ਵਿੱਚ ਜਿਹੜੇ ਫਸਿਆ ਹੋਏ ਆ, ਤਾਂ ਤੁਸੀਂ ਇਹਨੂੰ ਇਹਨਾਂ ਵਿਸ਼ਵਾਸਾਂ ਨੂੰ ਅੱਗੇ ਲੈ ਕੇ ਜਾ ਸਕਦੇ ਹੋ, ਅੱਗੇ ਲੈ ਜਾਂਦੇ ਆ। ਇਹ ਇਹਦਾ ਜਿਹੜਾ ਉਹ ਅੱਗੇ ਤੁਰਿਆ ਜਾਂਦਾ, ਮੈਥੋਂ ਮੈਂ ਵਡੇਰਿਆਂ ਤੋਂ ਗ੍ਰਹਿਣ ਕੀਤਾ, ਮੈਥੋਂ ਜਿਹੜਾ ਅਗਾਂਹ ਮੇਰੀ ਸੰਤਾਨ ਲੈ ਰਹੀ ਆ, ਉਹਨੂੰ ਅੱਗੇ ਲੈ ਰਹੀ ਆ।
ਅੱਗੇ ਅੱਗੇ ਤੋਂ ਠੀਕ ਹੈ, ਹਾਂਜੀ,
ਤੋ ਇੱਦਾਂ ਜਿਹੜੇ ਇਹ ਚੀਜ਼ ਜਿਹੜੀਆਂ ਇਹ ਕੁਝ ਵਿਅਕਤੀਗਤ ਹੈਗੇ ਆ, ਕੁਝ ਸੱਭਿਆਚਾਰਕ ਹੈਗਾ।
ਠੀਕ
ਤੋ ਇਹਨਾਂ ਦੇ ਜਿਹੜੇ ਤੁਸੀਂ ਪੁੱਛਿਆ ਵੀ ਕਾਰਨ ਜਿਹੜੇ ਆ, ਉਹਨਾਂ ਕਾਰਨਾਂ ਵਿੱਚੋਂ ਜਿਹੜੇ ਆ ਇਹ ਪੈਦਾ ਕਿਉਂ ਹੁੰਦੇ ਆ, ਇਹਦਾ ਕਾਰਨ ਇੱਕ ਤਾਂ ਅੰਧ ਵਿਸ਼ਵਾਸ ਆ।
ਕਿਉਂਕਿ ਜਿਹੜੇ ਇਹ ਅੱਜ ਦੇ ਨਹੀਂ, ਜਿਹੜੇ ਵਹਿਮਾਂ ਭਰਮਾਂ ਦੀ ਅਸੀਂ ਗੱਲ ਕਰ ਰਹੇ ਹਾਂ, ਗੱਲ ਕਰਦੇ ਹਾਂ, ਇਹ ਕੋਈ ਅੱਜ ਦੀ ਦੇਣ ਨਹੀਂ, ਇਹ ਬਹੁਤ ਪੁਰਾਣੇ ਸਮੇਂ ਤੋਂ ਸਾਡੇ ਜਿਹੜੇ ਪੁਰਖੇ ਸੀ, ਇਹ ਉਹਨਾਂ ਦੇ ਸਮਿਆਂ ਦੀ ਉਪਜ ਆ, ਜਦੋਂ ਕਿ ਵਿਗਿਆਨ ਨੇ ਅਜੇ ਇੰਨੀ ਤਰੱਕੀ ਨਹੀਂ ਸੀ ਕੀਤੀ।
ਠੀਕ ਹੈ।
ਤੋ ਇੱਕ ਤਾਂ ਅੰਧ ਵਿਸ਼ਵਾਸ ਵਿੱਚੋਂ ਜਿਹੜੇ ਆ ਇਹ ਪੈਦਾ ਹੋਏ ਆ, ਅੰਧ ਵਿਸ਼ਵਾਸ ਜਾਂ ਡਰ, ਭੈ, ਖੌਫ, ਫਿਰ ਅਸੁਰੱਖਿਆ ਦਾ ਜਿਹੜਾ ਭਾਵ ਆ, ਅਗਿਆਨਤਾ, ਇਹ ਸਾਰੇ ਜਿਹੜੇ ਫੈਕਟਰ ਆ ਇਹ ਕੰਮ ਕਰ ਰਹੇ ਆ ਕਿ ਜਿਹੜੇ ਇਹ ਕੁਝ ਪੈਦਾ ਕਰਨ ਦਾ ਕਾਰਨ ਬਣੇ, ਜਦੋਂ ਮਨੁੱਖ ਅਜੇ ਇਹਨਾਂ ਬੌਧਿਕ ਤਲ ਤੇ ਅਜੇ ਵਿਕਸਿਤ ਨਹੀਂ ਸੀ ਹੋਇਆ। ਤੋ ਇੰਜ ਕਹਿ ਸਕਦੇ ਹਾਂ ਸਦੀਆਂ ਪੁਰਾਣੀ ਜਿਹੜੀ ਇਹ ਪਰੰਪਰਾ ਵਹਿਮ ਭਰਮ ਦੀ ਇਹ ਤੁਰੀ ਆ ਰਹੀ ਆ, ਔਰ ਇਹਦੇ ਵਿੱਚ ਰੂਪ ਜ਼ਰੂਰ ਬਦਲੇ ਆ, ਪਰ ਦਿਨ ਪ੍ਰਤੀ ਦਿਨ ਇਹ ਪੁਰਾਣੇ ਜੇ ਮਿਟਦੇ ਆ ਤਾਂ ਨਵੇਂ ਪੈਦਾ ਹੋ ਜਾਂਦੇ ਆ। ਇੰਜ ਆਖੀਏ ਕਿ ਮਨੁੱਖ ਜੀਵਨ ਨਾਲ ਇਹ ਇੰਨੇ ਸੰਬੰਧਿਤ ਆ, ਰਲਗੱਡ ਹੋਏ ਹੋਏ ਆ ਕਿ ਮਨੁੱਖ ਪੂਰੀ ਤਰ੍ਹਾਂ ਨਾਲ ਇਹਨਾਂ ਤੋਂ ਹਰ ਪੱਖੋਂ ਮੁਕਤ ਜਿਹੜਾ ਹੋਣਾ ਇਹਦੇ ਲਈ ਜਿਹੜਾ ਅਸੰਭਵ ਤਾਂ ਨਹੀਂ ਕਿਹਾ ਜਾ ਸਕਦਾ, ਪਰ ਕਠਿਨ ਜ਼ਰੂਰ ਆ।
ਕਠਿਨ।
ਜੀ।
ਬਿਲਕੁਲ। ਸੋ ਇਹ ਇੱਕ ਆ ਗਿਆ। ਹੁਣ ਅਗਲਾ ਹੁੰਦਾ ਕਿ ਜਿਹੜੇ ਵਹਿਮ ਤੇ ਭਰਮ ਜਿਹੜੇ ਅੱਗੇ ਸਾਡੇ ਹੈ, ਇਹਨਾਂ ਦਾ ਇਹ ਜਦੋਂ ਅਸੀਂ, ਤੁਸੀਂ ਬਿਲਕੁਲ ਠੀਕ ਕਿਹਾ ਕਿ ਇੱਕ ਫੀਅਰ ਨਾਲ ਵੀ ਹੈ, ਟਰਸਟ ਵੀ ਹੈ, ਸਾਰਾ ਕੁਝ ਆ। ਉਹ ਕੀ ਇੱਕ ਇੰਡੀਵਿਜੂਅਲ ਦੇ ਉੱਤੇ ਹੈ ਕਿ ਉਹਦੀ ਫੈਮਿਲੀ ਨਾਲ ਸੰਬੰਧਿਤ ਹੈ ਟਰਸਟ, ਤੇ ਕੀ ਸਮਾਜ ਦੇ ਵਿੱਚੋਂ ਇਹੋ ਜਿਹਾ ਟਰਸਟ ਜਨਰੇਟ ਹੋ ਰਿਹਾ, ਤੇ ਜੇ ਇੱਕ ਸਮਾਜ ਵਿੱਚ ਹੋ ਰਿਹਾ ਤੇ ਦੂਜੇ 'ਚ ਕਿਉਂ ਨਹੀਂ ਹੋ ਰਿਹਾ, ਜਾਂ ਇੱਦਾਂ ਦੀ ਚੀਜ਼ ਕਿਉਂ ਆ ਜਾਂਦੀ ਹੈ? ਕੀ ਇਹ ਟਾਈਮ ਤੇ ਸਪੇਸ ਨਾਲ ਵੀ ਰਿਲੇਟਡ ਹੈ? ਕਿਸੇ ਵੇਲੇ ਕੋਈ ਚੀਜ਼ ਹੋਈ ਹੋਵੇ, ਉਹਦੇ ਨਾਲ ਇਹ ਵਹਿਮ ਸ਼ੁਰੂ ਹੋ ਗਿਆ, ਜਾਂ ਕਿਸੇ ਥਾਂ ਤੇ ਸ਼ੁਰੂ ਹੋਈ ਹੋਵੇ। ਜਿੱਦਾਂ ਪਿੱਛੇ ਜੇ ਚੰਦਰ ਸੂਰਜ ਗ੍ਰਹਿਣ ਲੱਗਿਆ, ਜਦੋਂ ਇੰਡੀਆ ਵਿੱਚ ਲੱਗਦਾ ਤੇ ਉਹ ਤੁਸੀਂ ਕਹਿ ਦਿੰਦੇ ਇੱਕ ਵਹਿਮ ਹੈ ਕਿ ਬਈ ਦਰਵਾਜ਼ੇ, ਮੰਦਰਾਂ ਦੇ ਦਰਵਾਜ਼ੇ ਬੰਦ ਕਰ ਦਿੱਤੇ ਜਾਂਦੇ ਆ, ਜਦ ਕਿ ਇਹਦਾ ਮਤਲਬ ਜਦ ਕਿ ਇੱਥੇ ਇਹੋ ਜਿਹੀ ਕੋਈ ਵਹਿਮ ਨਹੀਂ ਕੀਤਾ ਜਾਂਦਾ।
ਜੀ, ਹੂੰ ਹੂੰ
ਸੋ ਮੇਰਾ ਮਤਲਬ ਇਹ ਸੀ ਕਿ ਟਾਈਮ ਤੇ ਸਪੇਸ ਨਾਲ ਵੀ ਰਿਲੇਟਡ ਹੈ ਵਹਿਮ ਜਾਂ ਭਰਮ, ਜਾਂ ਇਹ ਕਿੱਦਾਂ ਦੇ ਹੈਗੇ?
ਨਹੀਂ, ਜਿਸ ਤਰ੍ਹਾਂ ਆਪਾਂ ਪਹਿਲਾਂ ਗੱਲ ਕੀਤੀ ਆ ਕਿ ਜਿਹੜੇ ਜਦੋਂ ਮਨੁੱਖੀ ਸਮਾਜ ਅਜੇ ਵਿਕਸਿਤ ਨਹੀਂ ਸੀ ਹੋਇਆ, ਜਦੋਂ ਜਿਹੜੀ ਕੁਦਰਤੀ ਆਫਤਾਂ, ਸ਼ਕਤੀਆਂ, ਮਨੁੱਖ ਇਹਨਾਂ ਤੋਂ ਬੁਰੀ ਤਰ੍ਹਾਂ ਡਰਦਾ ਸੀਗਾ ਔਰ ਸਮਝਦਾ ਸੀ ਕਿ ਇਹਨਾਂ ਨੂੰ ਜੇ ਪ੍ਰਸੰਨ ਕਰਾਂਗੇ ਤਾਂ ਸਾਡੀ ਇਹ ਬਿਪਤਾ, ਇਹ ਆਫਤ ਦੂਰ ਹੋ ਜਾਊਗੀ।
ਠੀਕ ਹੈ।
ਉਹਨਾਂ ਤੋਂ ਡਰ ਅਤੇ ਲਾਲਚ ਦੀ ਭਾਵਨਾ ਨਾਲ ਜਿਹੜਾ ਮਨੁੱਖ ਅੱਗੇ ਤੁਰਦਾ ਗਿਆ। ਪਰ ਜਿਵੇਂ ਜਿਵੇਂ ਵਿੱਦਿਅਕ ਯੁੱਗ ਆਇਆ, ਵਿਗਿਆਨਕ ਸੋਚ ਮਨੁੱਖ ਨੇ ਅਪਣਾਈ, ਤਾਂ ਮਨੁੱਖ ਨੇ ਬਹੁਤ ਸਾਰੇ ਜਿਹੜੇ ਵਹਿਮ ਭਰਮ ਆ ਉਹਨਾਂ ਤੋਂ ਛੁਟਕਾਰਾ ਪ੍ਰਾਪਤ ਕਰ ਲਿਆ।
ਜਿੱਥੋਂ ਤੱਕ ਸ਼ੁਰੂ ਹੋਣ ਦੀ ਗੱਲ ਆ, ਇਹ ਕਿਤੇ ਇਹਦਾ ਕੋਈ ਸਮਾਂ ਨਿਰਧਾਰਤ ਨਹੀਂ ਕੀਤਾ ਜਾ ਸਕਦਾ। ਜਿਹੜੇ ਹਾਂ ਕੁਝ ਬਾਰੇ ਤਾਂ ਆਪਾਂ ਕਹਿ ਸਕਦੇ ਹਾਂ, ਪਰ ਕੁਝ ਐਸੇ ਆ ਕਿ ਸਾਨੂੰ ਨਾ ਸਮੇਂ ਦਾ ਪਤਾ ਨਾ ਸਥਾਨ ਦਾ ਪਤਾ। ਉਹ ਸ਼ੁਰੂ ਕਿੱਦਾਂ ਹੁੰਦੀ ਆ? ਜਿਸ ਤਰ੍ਹਾਂ ਉਦਾਹਰਨ ਵਜੋਂ ਇੱਕ ਮੰਦਰ ਆ, ਮੰਦਰ ਦਾ ਪੁਜਾਰੀ ਆ, ਉਹ ਜਦੋਂ ਪੂਜਾ ਕਰਦਾ ਤੇ ਇੱਕ ਬਿੱਲੀ ਜਿਹੜੀ ਆ ਉਹ ਅਕਸਰ ਉੱਥੇ ਆਉਂਦੀ ਆ, ਤੇ ਉਹ ਬਿੱਲੀ ਆ ਕੇ ਉਹਨੂੰ ਕੀ ਪਤਾ ਕਿ ਪੁਜਾਰੀ ਨੇ ਪੂਜਾ ਕਰ ਰਹੇ ਆ, ਤਾਂ ਉਹ ਕਦੇ ਇੱਧਰ ਛਾਲ ਮਾਰਦੀ, ਉੱਧਰ ਛਾਲ ਮਾਰਦੀ ਆ। ਤਾਂ ਪੁਜਾਰੀ ਨੇ ਸੋਚਿਆ ਵੀ ਇਹਦਾ ਹੱਲ ਇਹੀ ਆ ਕਿ ਜਦੋਂ ਪੂਜਾ ਤੇ ਬੈਠਾ ਤਾਂ ਮੈਨੂੰ ਬੰਨ੍ਹ ਦਿਆ ਕਰਾਂ। ਲਾਗੇ ਦਰਖਤ ਸੀਗਾ, ਉਹ ਦਰਖਤ ਨਾਲ ਉਹਨੇ ਬਿੱਲੀ ਨੂੰ ਬੰਨ੍ਹ ਦਿੱਤਾ। ਤਾਂ ਉਹ ਬੜੇ ਫਿਰ ਆਰਾਮ ਨਾਲ ਪੂਜਾ ਕਰਨ ਲੱਗ ਪਿਆ। ਜਦੋਂ ਪੂਜਾ ਖਤਮ ਹੁੰਦੀ ਬਿੱਲੀ ਨੂੰ ਖੋਲ੍ਹ ਦਿੰਦਾ। ਜਿਹੜੇ ਸ਼ਰਧਾਲੂ ਆਉਂਦੇ ਉਹਨਾਂ ਨੇ ਦੇਖਿਆ, ਨੋਟ ਕੀਤਾ ਕਿ ਪੁਜਾਰੀ ਜੀ ਜਦੋਂ ਬੈਠਦੇ ਆ ਪੂਜਾ ਲਈ ਤਾਂ ਬਿੱਲੀ ਜਿਹੜੀ ਆ ਇਹ ਦਰਖਤ ਨਾਲ ਬੰਨ੍ਹ ਦਿੰਦੇ ਆ, ਜਦੋਂ ਪੂਜਾ ਖਤਮ ਕਰਦੇ ਆ ਤਾਂ ਫਿਰ ਇਹ ਜਿਹੜੀ ਆ ਬਿੱਲੀ ਖੋਲ੍ਹ ਦਿੰਦੇ ਆ। ਸਮੇਂ ਨਾਲ ਕੀ ਹੋਇਆ ਕਿ ਪੁਜਾਰੀ ਦੀ ਮੌਤ ਹੋ ਗਈ। ਉਹਦੀ ਥਾਂ ਜਿਹੜਾ ਲੋਕਾਂ ਨੇ ਜੋ ਸ਼ਰਧਾਲੂ ਸੀ ਉਹਨਾਂ ਨੇ ਉਸੇ ਤਰ੍ਹਾਂ ਪੂਜਾ ਸਮਝਿਆ ਕਿ ਸ਼ਾਇਦ ਪੂਜਾ ਦਾ ਇਹ ਇੱਕ ਅੰਗ ਆ ਕਿ ਜਦੋਂ ਪੂਜਾ ਕਰਨੀ ਆ ਉਦੋਂ ਬਿੱਲੀ ਨੂੰ ਅਸੀਂ ਦਰਖਤ ਨਾਲ ਬੰਨ੍ਹਣਾ, ਤਾਂ ਉਹਨਾਂ ਨੇ ਉਸ ਤੋਂ ਸ਼ੁਰੂ ਕਰ ਦਿੱਤਾ। ਪਰ ਸਮੇਂ ਨਾਲ ਕੀ ਹੋਇਆ ਕਿ ਬਿੱਲੀ ਵੀ ਮਰ ਗਈ, ਪਰ ਉਹਨਾਂ ਨੇ ਹੋਰ ਬਿੱਲੀ ਲੈ ਆਂਦੀ। ਗੱਲ ਕੀ ਕਿ ਸਮੇਂ ਨਾਲ ਜੇ ਸ਼ਰਧਾਲੂ ਸੀ ਜਿਹਨਾਂ ਸ਼ੁਰੂ ਦੇਖ ਕੇ ਪੰਡਿਤ ਜੀ ਨੂੰ ਉਹਨਾਂ ਨੇ ਇਸ ਤਰ੍ਹਾਂ ਦਾ ਰਵੱਈਆ ਅਪਣਾਇਆ, ਉਹ ਸ਼ਰਧਾਲੂਆਂ ਦੀ ਮੌਤ ਹੋ ਗਈ। ਭਾਵੇਂ ਉਹ ਸਾਰੇ ਜਿਹੜੇ ਪਾਤਰ ਆ, ਬਿੱਲੀ ਵੀ ਮਰ ਗਈ, ਪੰਡਿਤ ਵੀ ਮਰ ਗਿਆ, ਜਿਹੜਾ ਸ਼ਰਧਾਲੂ ਦੇਖ ਕੇ ਸ਼ੁਰੂ ਕੀਤਾ ਉਹ ਵੀ ਮਰ ਗਏ। ਜਿਹੜਾ ਕਾਰਨ ਸੀ ਸਮੇਂ ਨਾਲ ਉਹ ਕਾਰਨ ਵੀ ਖਤਮ ਹੋ ਗਿਆ, ਪਰ ਇਸ ਨਾਲ ਜਿਹੜਾ ਵਹਿਮ ਪੈਦਾ ਹੋਇਆ ਉਹ ਜਿਹੜਾ ਉਹ ਸਦੀਆਂ ਤੱਕ ਜਾਰੀ ਰਿਹਾ।
ਬਿਲਕੁਲ, ਹਾਂ ਬਿਲਕੁਲ, ਨਹੀਂ ਨਹੀਂ, ਜੈਨੂਅਨ ਉਦਾਹਰਣ
ਮਤਲਬ ਕਿ ਉਦਾਹਰਨ ਆ ਕਿ ਜਿਹੜਾ ਇਸ ਇਹ ਇੱਕ ਪੱਖ ਆ, ਕੁਝ ਜਿਹੜੇ ਪੱਖ ਹੈਗੇ ਆ ਉਹ ਬੜੇ ਸਾਇੰਟੀਫਿਕ ਕਾਰਨ ਵੀ ਹੈਗੇ ਉਹਨਾਂ ਦੇ, ਉਹ ਜਿਹੜੇ ਅੱਜ ਵੀ ਓਨੇ ਸਾਰਥਕ ਆ। ਅੱਜ ਦਾ ਤੁਸੀਂ ਗੱਲ ਕੀਤੀ ਆ ਕਿ ਸਮੇਂ ਨਾਲ ਕੀ ਬਦਲੇ ਗਏ ਆ, ਹਾਂ ਕੁਝ ਜਿਹੜੇ ਆ ਉਹ ਸਮੇਂ ਜ਼ਰੂਰ ਬਦਲ ਗਏ ਆ, ਕਿਉਂਕਿ ਕੁਝ ਜਿਹੜੇ ਵਹਿਮ ਭਰਮ ਆ ਇਹ ਜਦੋਂ ਬਿਜਲੀ ਦੀ ਕਾਢ ਨਹੀਂ ਸੀ, ਅਸੀਂ ਜੇ ਸਾਡੇ ਤੋਂ ਥੋੜ੍ਹੀ ਵਡੇਰੀ ਉਮਰ ਦੇ ਉਹਨਾਂ ਦੇ ਵਧੇਰਾ ਸਮਾਂ ਦੇਖਿਆ ਆ, ਇਸ ਦੇ ਬਹੁਤ ਸਾਰੇ ਵਹਿਮ ਭਰਮ ਜੁੜੇ ਹੋਏ ਸੀ ਕਿ ਤੁਸੀਂ ਹਨੇਰੇ ਵਿੱਚ ਨਹੁੰ ਨਹੀਂ ਕੱਟਣੇ। ਅੱਜ ਜਿਹੜਾ ਅੱਜ ਕੋਈ ਪ੍ਰੋਬਲਮ ਨਹੀਂ ਪਵੇ, ਪਰ ਲੋਕਾਂ ਵਿੱਚ ਉਹ ਤੁਰਿਆ ਆ ਰਿਹਾ ਵਹਿਮ, ਉਹ ਇਸ ਕਰਕੇ ਨਹੀਂ ਸੀ ਨਹੀਂ ਸੀ ਕੱਟਣੇ ਕਿ ਹਨੇਰੇ ਵਿੱਚ ਤੁਸੀਂ ਨਹੁੰ ਜਿਹੜਾ ਕਰਦੇ ਕਰਦੇ ਆਪਣਾ ਨੁਕਸਾਨ ਕਰ ਬੈਠੋਗੇ, ਜ਼ਿਆਦਾ ਕੱਟ ਲਵੋਗੇ। ਇਸੇ ਤਰ੍ਹਾਂ ਸੀਗਾ ਕਿ ਤੁਸੀਂ ਝਾੜੂ ਜਿਹੜਾ ਉਹ ਜਦੋਂ ਸੂਰਜ ਡੁੱਬ ਜਾਵੇ ਉਹ ਅੰਧੇਰੇ ਵਿੱਚ ਝਾੜੂ ਨਹੀਂ ਫੇਰਨਾ। ਤਾਂ ਪਿੱਛੇ ਕਾਰਨ ਇਹੀ ਸੀਗਾ ਕਿ ਅੰਧੇਰਾ ਅੰਧੇਰੇ ਹੋਣ ਕਾਰਨ ਕਿ ਅੰਧੇਰੇ ਵਿੱਚ ਤੁਸੀਂ ਝਾੜੂ ਫੇਰੋਗੇ ਕੋਈ ਕੀਮਤੀ ਵਸਤੂ ਵੀ ਡਿੱਗੀ ਹੋਵੇ ਉਹ ਚ ਕੂੜੇ ਕਰਕੇ ਚਲੀ ਜਾਊਗੀ।
ਉਹ ਠੀਕ
ਪਰ ਹੁਣ ਜਿਹੜਾ ਹੁਣ ਇਸ ਦਾ ਕੋਈ ਸਾਰ ਇਹਦੀ ਸਾਰਥਕਤਾ ਨਹੀਂ, ਪਰ ਜਿਹੜਾ ਉਹ ਜਿਹੜੀ ਉਪਜ ਜਿਹੜੀ ਆ ਕਾਰਨ ਵਧੀਆ ਸੀ ਜਿਹਨਾਂ ਸ਼ੁਰੂ ਕੀਤਾ, ਪਰ ਹੁਣ ਇਹ ਇੱਕ ਵਹਿਮ ਦਾ ਰੂਪ ਧਾਰਨ ਕਰ ਗਿਆ।
ਨਹੀਂ ਨਹੀਂ
ਇਸੇ ਤਰ੍ਹਾਂ ਕੋਈ ਵਿਸ਼ੇਸ਼ ਦਿਨਾਂ ਤੇ ਕੁਝ ਨਾ ਕੋਈ ਚੀਜ਼ ਨਾ ਖਾਣ ਦੀ ਜਿਹੜੀ ਸੀ ਪਰੰਪਰਾ ਸੀ, ਵਹਿਮ ਸੀ, ਭਰਮ ਸੀ। ਪਰ ਜਦੋਂ ਸ਼ੁਰੂ ਹੋਇਆ ਉਦੋਂ ਉਹ ਵਹਿਮ ਨਹੀਂ ਸੀ, ਭਰਮ ਨਹੀਂ ਸੀ। ਤੋ ਇਸ ਤਰ੍ਹਾਂ ਬਹੁਤ ਸਾਰੀਆਂ ਐਸੀਆਂ ਜਿਹੜੀ ਹੈ ਜਿਹਨਾਂ ਨੂੰ ਅੱਜ ਅਸੀਂ ਵਹਿਮ ਭਰਮ ਕਹਿੰਦੇ ਹਾਂ, ਉਹਨਾਂ ਦੇ ਪਿੱਛੇ ਜਿਹੜੇ ਕਾਰਨ ਸੀਗੇ, ਉਹ ਕਾਰਨ ਜਿਹੜੇ ਉਹ ਕਾਰਨ ਉਸ ਸਮੇਂ ਉਹ ਅੰਧ ਵਿਸ਼ਵਾਸ ਨਹੀਂ ਸੀਗਾ, ਉਹ ਭਰਮ ਨਹੀਂ ਸੀਗਾ, ਵਹਿਮ ਨਹੀਂ ਸੀਗਾ, ਉਹ ਬੜੇ ਸਾਇੰਟੀਫਿਕ ਕਾਰਨ ਸੀ। ਪਰ ਹਾਂ ਫਿਰ ਹੋਇਆ ਕੀ ਕਿ ਸਹਿਜੇ ਸਹਿਜੇ ਜਿਹੜਾ ਪੁਜਾਰੀ ਵਰਗ ਆ, ਪੁਜਾਰੀ ਵਰਗ ਨੇ ਇਹਨਾਂ ਸਾਇੰਟੀਫਿਕ ਗੱਲਾਂ ਨੂੰ ਵੀ ਆਧਾਰ ਬਣਾ ਕੇ ਇਹਨਾਂ ਨਾਲ ਕਈ ਤਰ੍ਹਾਂ ਦੇ ਵਹਿਮ ਭਰਮ ਜਿਹੜੇ ਉਹ ਇੰਨੇ ਜ਼ਿਆਦਾ ਜੋੜ ਦਿੱਤੇ, ਸੰਬੰਧਿਤ ਕਰ ਦਿੱਤੇ ਕਿ ਇਹਨੂੰ ਇੱਕ ਧਰਮ ਦਾ ਹਿੱਸਾ ਹੀ ਮੰਨਿਆ ਜਾਣ ਲੱਗ ਪਿਆ। ਇਸ ਲਈ ਆਮ ਤੌਰ ਤੇ ਲੋਕੀ ਕਹਿੰਦੇ ਆ ਕਿ ਧਰਮ ਜਿਹੜਾ ਉਹ ਇੱਕ ਅੰਧ ਵਿਸ਼ਵਾਸ ਦਾ ਨਾਮ ਆ, ਕਿ ਵਹਿਮੀ ਭਰਮੀ ਲੋਕ ਜਿਹੜੇ ਇਹਦੇ ਵੀ ਵਿਸ਼ਵਾਸ ਕਰਦੇ ਆ। ਤੋ ਕਾਰਨ ਜਿਹੜਾ ਕਿ ਇਹਨਾਂ ਲੋਕਾਂ ਨੇ ਆਪਣੇ ਸਵਾਰਥ ਲਈ ਜਿਹੜਾ ਇਹੋ ਜਿਹਾ ਕਦਮ ਪੁੱਟਿਆ ਕਿ ਉਹ ਜਿਹੜੀਆਂ ਚੰਗੀਆਂ ਗੱਲਾਂ ਸੀਗੀਆਂ ਉਹਨਾਂ ਨੂੰ ਵੀ ਇੱਕ ਮਾੜੀ ਦਿਸ਼ਾ ਵੱਲ ਤੋਰ ਦਿੱਤਾ, ਇਸ ਤਰ੍ਹਾਂ ਕਹਿ ਕੇ। ਹਾਂ, ਕੁਝ ਗੱਲਾਂ ਸੀਗੀਆਂ ਕਿ ਉਹ ਡਰ ਪੈਦਾ ਕਰਦੀਆਂ ਸੀ। ਡਰ ਪੈਦਾ ਕਰਨ ਦੇ ਪਿੱਛੇ ਜਿਹੜੀ ਸੀਗੀ ਉਹ ਭਾਵਨਾ ਇਹ ਸੀ ਕਿ ਉਹ ਚੀਜ਼ ਦੀ ਸੁਰੱਖਿਆ ਕੀਤੀ ਜਾ ਸਕੇ। ਮੇਰੇ ਆਪਣੇ ਬ੍ਰਦਰ ਇਨ ਲਾ ਉਹ ਜਦੋਂ ਆਪਣੇ ਲੁਧਿਆਣੇ ਇੰਜੀਨੀਅਰਿੰਗ ਕਾਲਜ ਪੜ੍ਹਦੇ ਸੀਗੇ ਤਾਂ ਉਹਨਾਂ ਨੇ ਦੱਸਿਆ ਕਿ ਇੱਕ ਵਾਰ ਉਹਨਾਂ ਦਾ ਇੱਕ ਆਪਣਾ ਕਲਾਸ ਫੈਲੋ ਗੁਰਦਾਸਪੁਰ ਦੇ ਰਹਿਣ ਵਾਲੇ ਸੀ, ਲਾਗੇ ਪਿੰਡ ਸੀਗਾ, ਤਾਂ ਕਹਿੰਦੇ ਉਹਨਾਂ ਦਾ ਮੈਨੂੰ ਪਿੰਡ ਲੈ ਗਏ ਤੇ ਕਹਿਣ ਲੱਗੇ, ਉਹ ਆਪਣੇ ਬਾਬਾ ਜੀ ਨੂੰ ਕਹਿਣ ਲੱਗਾ ਮੇਰਾ ਦੋਸਤ ਕਿ ਦਾਦਾ ਜੀ, ਇਹ ਜਿਹੜਾ ਮੇਰਾ ਦੋਸਤ ਆ ਇਹ ਭੂਤਾਂ ਪ੍ਰੇਤਾਂ ਨੂੰ ਨਹੀਂ ਮੰਨਦਾ। ਉਹਨਾਂ ਦਾ ਸੀ ਖੂਹ ਸੀ ਬਾਹਰ-ਬਾਹਰ ਜਿੱਥੇ ਅੰਬ ਦੇ ਬੂਟੇ ਸੀਗੇ, ਤੇ ਉਹਨਾਂ ਨੇ ਦੱਸਿਆ ਹੋਇਆ ਸੀਗਾ ਵੀ ਇੱਥੇ ਭੂਤ ਰਾਤ ਨੂੰ ਭੂਤ ਪ੍ਰੇਤ ਆ ਜਾਂਦੇ ਆ, ਜਿਹੜਾ ਕੋਈ ਜਾਊਗਾ ਤੇ ਭੂਤ ਪ੍ਰੇਤ ਜਿਹੜੇ ਉਹਨੂੰ ਉਹ ਗ੍ਰਸ ਲੈਂਦੇ ਆ, ਫੜ ਲੈਂਦੇ ਆ, ਚੰਬੜ ਜਾਂਦੇ ਆ। ਤੇ ਕਹਿਣ ਲੱਗੇ ਕਹਿਣ ਲੱਗਾ ਬਾਬਾ ਜੀ ਇਹ ਤੇ ਮੇਰਾ ਦੋਸਤ ਮੰਨਦਾ ਹੀ ਨਹੀਂ। ਉਹ ਕਹਿੰਦੇ ਉਹਦਾ ਬਾਬਾ ਕਹਿਣ ਲੱਗਾ ਵੀ ਤੂੰ ਮੁੰਡਿਆ ਨਹੀਂ ਮੰਨਦਾ ਤਾਂ ਫਿਰ ਤੂੰ ਰਾਤ ਨੂੰ ਜਾ ਕੇ ਦਿਖਾ ਮੈਨੂੰ ਉੱਥੇ। ਕਹਿੰਦੇ ਜੀ ਮੈਂ ਜਦੋਂ ਰਾਤ ਪਈ ਤਾਂ ਮੈਂ ਕਿਹਾ ਠੀਕ ਹੈ ਮੈਂ ਜਾਨਾ। ਕਹਿੰਦਾ ਅੰਬ ਤੋੜ ਕੇ ਲਿਆ, ਮੈਂ ਮੰਨੂਗਾ, ਤੂੰ ਸੱਚਮੁੱਚ ਤਾਂ ਤੈਨੂੰ ਮੰਨੂਗਾ। ਕਹਿੰਦੇ ਜਦੋਂ ਰਾਤ ਪਈ ਤੇ ਮੈਂ ਗਿਆ, ਜਦੋਂ ਮੈਂ ਅੰਬ ਦੇ ਬੂਟੇ ਦੇ ਨੇੜੇ ਪਹੁੰਚਾ ਤੇ ਠਾਹ ਵਜੇ ਮੇਰੇ ਸਿਰ ਤੇ ਕੋਈ ਵੱਜਾ। ਕਹਿੰਦਾ ਮੈਂ ਇੱਕ ਮੁੜਕੋ ਮੁੜਕੀ ਹੋ ਗਿਆ, ਡਰ ਗਿਆ ਵਿੱਚੋਂ ਵੀ ਇਹ ਕੀ ਸੱਚਮੁੱਚ ਕੋਈ ਭੂਤ ਆ ਗਿਆ, ਇਹਨਾਂ ਮੇਰੇ ਸਿਰ ਤੇ ਮਾਰਿਆ ਕੁਛ।
ਹੂੰ
ਕਹਿੰਦੇ ਫਿਰ ਹੌਸਲਾ ਕਰਕੇ ਮੈਂ ਦੇਖਿਆ ਤੇ ਅੰਬ ਡਿੱਗਾ ਮੇਰੇ ਸਿਰ ਉੱਤੇ। ਕਹਿੰਦੇ ਮੈਂ ਅੰਬ ਚੁੱਕੇ ਅੰਬ ਚੁੱਕ ਲਿਆ, ਆਲੇ ਦੁਆਲੇ ਗੇੜਾ ਕੱਢਾ ਤੇ ਵਾਪਸ ਆ ਗਿਆ। ਮੈਂ ਕਿ ਉਹ ਆਪਣੇ ਦੋਸਤ ਦੇ ਬਾਬਾ ਨੂੰ ਆਖਿਆ, ਲਓ ਬਾਬਾ ਜੀ ਇਹ ਮੈਂ ਅੰਬ ਉੱਥੋਂ ਲੈ ਆਂਦਾ ਜੇ। ਤੇ ਕਹਿਣ ਲੱਗਾ ਮੈਨੂੰ ਆਪਣੇ ਕੋਲ ਬੁਲਾ ਕੇ ਕਹਿਣ ਲੱਗੇ, ਕਹਿੰਦੇ ਮੁੰਡਿਆ ਤੂੰ ਠੀਕ ਕਹਿਨਾ ਕਿ ਭੂਤ ਪ੍ਰੇਤ ਕੋਈ ਨਹੀਂ ਉੱਥੇ, ਪਰ ਅਸੀਂ ਇਸ ਕਰਕੇ ਲੋਕਾਂ ਨੇ ਡਰ ਪਾਇਆ ਹੋਇਆ ਤਾਂ ਕਿ ਕੋਈ ਅੰਬ ਨਾ ਤੋੜ ਲਵੇ। ਦਿਨੇ ਤਾਂ ਪਤਾ ਹੁੰਦਾ, ਪਰ ਰਾਤ ਨੂੰ ਜਿਹੜਾ ਉਹ ਉੱਥੇ ਕੋਈ ਰਾਖੀ ਕਰਦਾ ਕੋਈ ਨਹੀਂ, ਤੇ ਉੱਥੇ ਜਾ ਕੇ ਲੋਕੀ ਤੋੜ ਨਾ ਲੈਣ, ਇਸ ਲਈ ਅਸੀਂ ਇਹ ਅੰਬ ਫੈਲਾਇਆ ਹੋਇਆ ਵੀ ਉਹ ਸਾਡੇ ਜਿਹੜਾ ਖੂਹ ਆ ਉੱਥੇ ਜਿਹੜੇ ਅੰਬ ਹੈਗੇ ਆ ਉੱਥੇ ਭੂਤ ਪ੍ਰੇਤ ਰਹਿੰਦੇ ਆ।
ਠੀਕ, ਉੱਥੇ
ਤੋ ਕਈ ਵਾਰ ਇਹ ਕਾਰਨ ਵੀ ਜਿਹੜੇ ਸੀ ਉਹ ਜਾਣ ਬੁੱਝ ਕੇ ਇਹੋ ਜਿਹੇ ਭਰਮ ਫੈਲਾਏ ਜਾਂਦੇ ਸੀ ਤਾਂ ਕਿ ਜਿਹੜਾ ਇਸ ਤਰ੍ਹਾਂ ਦਾ ਕੋਈ ਕਾਰਨ ਜਿਹੜਾ ਕਦਮ ਨਾ ਪੁੱਟ ਸਕੇ। ਤਾਂ ਬਹੁਤ ਸਾਰੇ ਹੋਰ ਕਾਰਨ ਵੀ ਜਿਹਨਾਂ ਵਿੱਚ ਇਹ ਕਾਰਨ ਵੀ ਸੀ।
ਹੋਰ ਵੀ ਆ, ਠੀਕ ਹੈ।
ਜੀ
ਪਰ ਇੱਕ ਇੰਪੋਰਟੈਂਟ ਗੱਲ ਜਿਹੜੀ ਤੁਸੀਂ ਬੜੀ ਕਹੀ ਕਿ ਰੈਸ਼ਨਲੀ ਤੇ ਲੌਜੀਕਲੀ ਸੋਚਣ ਨਾਲ ਕਈ ਜਿਹੜੇ ਉਹਨਾਂ ਦਾ ਕ੍ਰੀਏਸ਼ਨ ਤਾਂ ਹੋ ਸਕਦੀ ਹੈ ਵਹਿਮਾਂ ਦੀ ਠੀਕ ਹੋਈ ਹੋਵੇ, ਬਟ ਵਕਤ ਦੇ ਨਾਲ ਉਹ ਤੇ ਐਜੂਕੇਸ਼ਨ ਨਾਲ ਉਹਨਾਂ ਦਾ ਬਦਲ ਗਿਆ। ਅਸੀਂ ਅੱਜ ਦੀ ਚਰਚਾ ਇੱਥੇ ਹੀ ਸਮਾਪਤ ਕਰਦੇ ਹਾਂ ਤੇ ਭਾਈ ਸਾਹਿਬ ਨੇ ਬੜੇ ਵਧੀਆ ਤਰੀਕੇ ਨਾਲ ਸਾਨੂੰ ਇਹਨਾਂ ਤਿੰਨਾਂ ਚੀਜ਼ਾਂ ਬਾਰੇ ਦੱਸਿਆ। ਅਸੀਂ ਆਉਣ ਵਾਲੀਆਂ 'ਚ ਬਹੁਤ ਡਿਟੇਲ ਵਿੱਚ ਇਹਨੂੰ ਕਵਰ ਕਰਨਾ ਚਾਹੁੰਦੇ ਹਾਂ, ਕਿਉਂਕਿ ਇਹ ਚੀਜ਼ਾਂ ਸਾਡੇ ਆਪਣੇ ਵਿੱਚ ਘਰਾਂ ਵਿੱਚ ਬੜੀਆਂ ਹੋਈਆਂ ਔਰ ਅਸੀਂ ਇਹਨੂੰ ਸੋਚੀਏ। ਸੋ ਰੈਸ਼ਨਲਿਜ਼ਮ, ਰੈਸ਼ਨਲੀ ਸੋਚਣਾ, ਲੌਜੀਕਲੀ ਸੋਚਣਾ, ਸੱਚ ਨਾਲ ਜੁੜਨਾ, ਸੋ ਇਹ ਜਿਹੜਾ ਹੈ ਉਹਨੂੰ ਮੇਨ ਤਰਜੀਹ ਦਿੱਤੀ ਜਾਏ ਤਾਂ ਕਿ ਅਸੀਂ ਉਹਨੂੰ ਕਰ ਸਕੀਏ। ਭਾਈ ਸਾਹਿਬ, ਤੁਹਾਡਾ ਬਹੁਤ ਬਹੁਤ thanks ਤੇ ਸਾਰੀਆਂ ਸੰਗਤਾਂ ਨੂੰ ਦਾ ਵੀ thanks. ਸੋ ਦੇਖਿਆ ਕਰੋ, ਲਾਈਕ ਕਰਿਆ ਕਰੋ ਤੇ ਸ਼ੇਅਰ ਕਰਿਆ ਕਰੋ। ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।